ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਇੱਕ ਹੋਰ ਨਵੇਂ ਬਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਕੁਝ ਹੋਰ ਨਵੇਂ ਸਵਾਲ। ਭੈਣ ਸਾਡਾ ਸਾਡੀ ਕਮੈਂਟ ਪੜ੍ਹਦੀ ਰਹਿੰਦੀ ਆ ਰਾਤ ਨੂੰ। ਹੋ ਭੈਣੇ, ਕਿਵੇਂ ਆ? ਰਾਤ ਫਿਰ ਕਮੈਂਟ ਪੜ੍ਹੇ
ਪੜ੍ਹੀ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਕੀ?
ਤੇ ਜਿਵੇਂ ਵਿੱਚ ਭੈਣਾਂ ਦੇ ਨਾ ਮੈਸੇਜ ਆਏ ਸੀਗੇ ਕਿ ਭੈਣਾਂ ਜ਼ਿਆਦੇ ਮੈਸੇਜ ਕਰਦੀਆਂ ਨੇ, ਵੀਰ ਵੀ ਕਰਦੇ ਨੇ, ਭੈਣਾਂ ਵੀ ਕਰਦੀਆਂ ਨੇ, ਹਨਾ।
ਹੂੰ ਹੂੰ
ਤੇ ਜਿਵੇਂ ਉਹ ਕਹਿੰਦੇ ਨੇ ਵੀ ਨਵਾਂ ਕਿੱਤਾ ਚਲਾਉਣਾ, ਕਹਿੰਦੇ ਵੀ ਅਸੀਂ ਵੀ ਮੱਝਾਂ ਲੈਣੀਆਂ ਭਾਈ, ਭੈਣੇ ਗਾਈਂ ਲੈਣੀਆਂ, ਹਨਾ। ਵੀ ਰੇਟ ਵੀਰੇ ਜਿਹੜੇ ਹੁਣ ਅੱਜ ਕੱਲ੍ਹ ਦੇ ਰੇਟ ਨੇ ਨਾ, ਸਾਰਿਆਂ ਨੂੰ ਪਤਾ ਹੋਣਾ, ਅਸਮਾਨ ਛੂੰਹਦੇ ਨੇ, ਬਹੁਤ ਜ਼ਿਆਦਾ ਤੇਜ਼ੀ ਆਈ ਪਈ ਹੈ।
ਗਾਈ। ਇਹ ਭੈਣੇ ਰੇਟ ਗਰਮੀਆਂ 'ਚ ਹੀ ਵੱਧਦੇ ਹੁੰਦੇ ਮੈਂ ਸਾਰੇ?
ਗਰਮੀ 'ਚ ਕਮਲ ਐ ਹੁੰਦਾਗਾ, ਜਿਵੇਂ ਆਪਾਂ ਕਹਿੰਦੇ ਨੇ ਵੀ ਅੱਖਾਂ 'ਚ ਦੁੱਧ ਸੁੱਕ ਜਾਂਦਾ, ਗਰਮੀ ਕਰਕੇ ਦੁੱਧ ਸੁਕਾ ਜਾਂਦੇ ਨੇ ਮੈਸਾਂ, ਕੁਛ ਤਾਂ ਮੱਸਰ ਹੋ ਜਾਂਦਾ, ਕੁਛ ਮੱਖੀਆਂ ਤੋੜ ਤੋੜ ਪਸ਼ੂਆਂ ਨੂੰ ਖਾਂਦੀਆਂ ਨੇ, ਤੰਗ ਕਰਦੀਆਂ ਨੇ।
ਹਾਂ, ਸੁਕਾ ਹੋਇਆ, ਠੀਕ ਹੈ। ਹੂੰ
ਜਿਵੇਂ ਆਪਾਂ ਕਹਿੰਦੇ ਨੇ ਵੀ ਆਪਣੀ ਨੀਂਦ ਨਹੀਂ ਪੂਰੀ ਹੋਈ, ਹਨਾ, ਉਹੀ ਕੰਮ ਪਸ਼ੂਆਂ ਦਾ ਗਾ।
ਹੂੰ ਪਸ਼ੂਆਂ ਦਾ ਗਾ, ਸਹੀ ਗੱਲ ਆ।
ਤੇ ਜਦੋਂ ਹੁਣ ਵਿਚਾਰੀਆਂ ਪੁੱਛਾਂ ਨਾਲੇ ਇੰਨੀ ਦੇ ਤੂੰ ਐਂ ਦੇਖ ਲੈ ਵੀ ਕਿੰਨੀਆਂ ਕੁ ਮੱਖੀਆਂ ਮੱਛਰ ਹੈ ਨਹੀਂ ਨਾ, ਪਰ ਫੇਰ ਵੀ ਆਪਾਂ ਬਹੁਤ ਉਹ ਕਰਦੇ ਆ ਤੇ ਨਵਾਉਣੀਆਂ ਪੈਂਦੀਆਂ ਨੇ।
ਹੂੰ
ਜਿਵੇਂ ਮੰਨ ਲਾ ਮੈਂ ਹੁਣ ਡੀਜ਼ਲ ਤੇਲ ਉਹ ਮੇਰਾ ਬਣਾਇਆ ਹੋਇਆ ਸਾਰਾ ਡੀਜ਼ਲ ਤੇ ਇਹਦਾ ਨਿੰਮ ਦਾ ਤੇਲ ਮਿਲਾ ਕੇ ਉਹ ਚੀਜ਼ਾਂ ਆਪਾਂ ਲਾਉਣੇ ਆ, ਪਰ ਫਿਰ ਵੀ ਜਿਵੇਂ ਆਪਾਂ ਨਵਾਉਣੇ ਆ, ਮੇਰੀ ਆਦਤ ਮੈਂ ਸਾਬਣ ਥੋੜੀ ਜਿਹੀ ਲਾ ਦਿੰਦੀ ਹੁੰਦੀ ਹਾਂ ਪਿੰਡੇ ਤੇ ਵੀ ਚੱਲ ਪਸ਼ੂ ਸੋਹਣਾ ਲੱਗਦਾ ਹਨਾ।
ਨਮਾਉਣੀਆਂ ਪੈਂਦੀਆਂ ਨੇ। ਹੂੰ ਠੀਕ ਹੈ, ਠੀਕ ਹੈ।
ਹੁਣ ਜੇ ਨਵਾਉਣੀਆਂ ਨੇ ਜਿਵੇਂ ਅਸੀਂ ਸੰਨੀ ਕਰਕੇ ਹਟਿਆ।
ਹੂੰ ਫਿਰ ਉਹ ਸਾਬਣ ਨਾਲ ਫਿਰ ਮੱਖੀਆਂ ਮੁੱਖੀਆਂ ਵੀ ਨਹੀਂ ਆਉਂਦੀਆਂ ਹੋਣੀਆਂ।
ਨਹੀਂ ਕਮਲ, ਉਹ ਸਾਬਣ ਨਹੀਂ ਲਾਉਂਦੀ ਮੈਂ ਤਾਂ ਨਵਾਉਣ ਵਾਸਤੇ, ਜਿਵੇਂ ਆਪਣੇ ਕੱਪੜੇ ਧੋਣ ਵਾਲੀ ਸਾਬਣ ਹੁੰਦੀ ਹੈ, ਜਿਵੇਂ ਗੋਹਾ ਗੋਹਾ ਜਿਹਾ ਲੱਗਿਆ ਹੁੰਦਾ ਵੀ ਉਹ ਲਹਿ ਜਾਂਦਾ ਗਾ।
ਅੱਛਾ, ਠੀਕ ਹੈ। ਅੱਛਾ, ਠੀਕ ਹੈ।
ਵੀ ਵੀਰ ਬਣ ਕੇ ਜਾਂ ਭੈਣਾਂ ਨੇ ਜਿੰਨੀਆਂ ਵੀ ਮੇਰੀਆਂ ਵੀਡੀਓ ਦੇਖਦੇ, ਪਰ ਪਿਆਰ ਸਾਨੂੰ ਬਹੁਤ ਮਿਲਦਾ ਹਨਾ, ਵੀਡੀਓ 'ਚ ਬਹੁਤ ਪਿਆਰ ਕਰਦੇ ਨੇ।
ਹਾਂ,
ਤੇ ਬਸ ਇਹੀ ਹੈ ਬੇਨਤੀ ਵੀ ਹਜੇ ਰੁਕ ਜਾਓ ਥੋੜਾ ਟਾਈਮ।
ਰੁਕ ਜਾਓ।
ਜਿਵੇਂ ਆਪਾਂ ਕਹਿੰਦੇ ਨੇ ਵੀ ਸਾਉਣ ਦੇ ਵਿੱਚ ਸੂਆ ਪੈ ਜਾਂਦਾ ਹੈਗਾ, ਵੀ ਉਦੋਂ ਮੈਸਾਂ ਸਸਤੀਆਂ ਹੋ ਜਾਂਦੀਆਂ ਨੇ।
ਹੂੰ ਹਾਂ, ਵਿੱਚ ਬਹੁਤ ਕਹਿੰਦੇ ਵੀ ਅਸੀਂ ਨਵਾਂ ਕੰਮ ਸਟਾਰਟ ਕਰਨਾ ਹਨਾ ਵੀ।
ਕਿਉਂ ਪਤਾ ਵੀਰੇ ਕੀ ਹੁੰਦਾਗਾ, ਹੁਣ ਆਪਾਂ ਤਾਂ ਸਹੀ ਸਲਾਹ ਦਿੰਦੇ ਆ ਵੀ ਅੱਗੇ ਅਗਲੇ ਦੀ ਮਰਜ਼ੀ ਹੁੰਦੀ ਆ। ਤੇ ਹੁਣ ਜਿਵੇਂ ਕੱਲ ਮੰਨ ਕੇ ਚੱਲੋ ਜਿਹੜੀ ਆਹ ਮੱਝ ਹੈਗੀ, ਇਹ ਆਪਾਂ ਤਿੰਨ ਮਹੀਨਿਆਂ ਦੀ ਗੱਭਣ ਲੱਖ ਰੁਪਏ ਦੀ ਲਿਆਂਦੀ ਸੀਗੀ।
ਮਰਜ਼ੀ ਹੁੰਦੀ ਆ।
ਇਹ ਨੀਲੀ ਰਾਵੀ ਆ, ਮੈਂ ਇੰਨੀ ਸੀਲ ਆ ਵਿਚਾਰੀ ਬਹੁਤ ਜ਼ਿਆਦੇ ਆ।
ਠੀਕ ਹੈ। ਹੂੰ
ਠੀਕ ਆ, ਵੀ ਉਹ ਮੈਂ ਫਰਕ ਹੁੰਦਾ ਵੀਰੇ ਵੀ ਹੁਣ ਕੋਈ ਫਾਇਦਾ ਨਹੀਂ, ਕਿਉਂ ਇੱਕ ਤਾਂ ਅਗਲੇ ਨੇ ਕਾਰੋਬਾਰ ਨਵਾਂ ਸ਼ੁਰੂ ਕਰਨਾ ਹੁੰਦਾਗਾ।
ਨਵਾਂ ਸ਼ੁਰੂ ਕਰਨਾ ਹੁੰਦਾ।
ਹੁਣ ਮੰਨ ਕੇ ਚੱਲ ਅਗਲੇ ਨੇ ਜੇ ਸੱਜਰ ਸੂਈ ਤੇਰਾਂ ਚੌਦਾਂ ਲੀਟਰ ਵਾਲੀ ਮੈਂਸ ਲੈ ਲਈ, ਉਹ ਡੇਢ ਲੱਖ ਦੀ ਅਗਲੇ ਨੂੰ ਮਿਲ ਗਈ।
ਹੂੰ
ਬਾਈ ਚਾਂਸ ਰੱਬ ਨਾ ਕਰੇ ਕੋਈ ਘਾਟਾ ਵਾਧਾ ਕਹਿੰਦੇ ਜ਼ਿੰਦਗੀ 'ਚ ਹੁੰਦਾ ਹੀ ਰਹਿੰਦਾ ਹਨਾ, ਫਿਰ ਅਗਲੇ ਦਾ ਮਨ ਮੁੜ ਜਾਂਦਾ ਵੀ ਕੀ ਕਾਰੋਬਾਰ ਹੈ, ਆਪਾਂ ਤਾਂ ਪਹਿਲਾਂ ਹੀ ਪਸ਼ੂ ਲੈਤਾ, ਉਹਦੇ ਵਿੱਚ ਹੀ ਆਪਾਂ ਨੂੰ ਘਾਟਾ ਪੈ ਗਿਆ।
ਘਾਟਾ ਵਾਧਾ ਹੁੰਦਾ ਹੀ ਰਹਿੰਦਾ। ਹੂੰ ਹੂੰ ਸਹੀ ਗੱਲ ਆ।
ਠੀਕ ਆ, ਤੇ ਵੀ
ਉਹੀ ਗੱਲ ਆ, ਜਿਵੇਂ ਹੁਣ ਆਪਣੇ ਡੈਡੀ ਨੇ ਮੈਂ ਰੱਖੀ ਸੀ, ਉਹ ਉੱਥੇ ਦਾ ਗੱਭਣ ਹੈ ਨਹੀਂ ਸੀ।
ਇੱਕ ਉਹ ਇੱਕ ਤੁਹਾਨੂੰ ਹਾਂ ਇਹ ਗੱਲ ਦਾ ਤਜਰਬਾ ਦੱਸ ਦਿਆਂਗੇ। ਮਤਲਬ ਮੇਰੇ ਮਾਮੇ ਕੋਲੇ ਝੋਟੀ ਸੀ ਬਹੁਤ ਸੋਹਣੀ, ਉਹ ਨਾ ਬਾਰ-ਬਾਰ ਰਿਪੀਟ ਹੁੰਦੀ ਸੀ, ਬਾਰ-ਬਾਰ ਰਿਪੀਟ ਹੋ ਰਹੀ ਸੀਗੀ, ਤੇ ਉਹਨਾਂ ਨੇ ਝੋਟੀ ਉਹ ਸੇਲ ਕਰਤੀ ਪੈਂਤੀ ਹਜ਼ਾਰ ਦੀ।
ਹੂੰ ਹੂੰ
ਝੋਟੀ ਕੀ ਸੀ, ਜਿਵੇਂ ਆਪਣੀ ਆਹ ਝੋਟੀ ਆ, ਉਹਦੇ ਆ ਦਿਖਾਵਾਂ ਘਰ
ਹੂੰ
ਇਧਰ ਉਹ ਸਿੰਗ ਦੇਖ, ਰੁਪਈਆ ਵੀ ਨਹੀਂ ਲੰਘਦਾ ਸਿੰਗਾਂ ਦੇ ਵਿੱਚ ਦੀ। ਸਿੰਗ ਦਿਖਾ ਰਹੇ, ਦਿਖਾ ਦੇਖ ਸਿੰਗ ਨਾ,
ਹੂੰ
ਬਹੁਤ ਸੋ- ਬਹੁਤ ਸੋਹਣੀ ਹੈ ਤੇ ਝੋਟੀ ਵੀ ਸੋਹਣੀ ਬਹੁਤ ਹੈ। ਤੇ ਉਹ ਚੀਜ਼ ਹੀ ਉਹਦੀ ਸੀਗੀ, ਘੱਟੋ ਘੱਟ ਉਹਦਾ ਕੋਈ ਮੁੱਲ ਨਹੀਂ ਸੀਗਾ, ਮੰਨ ਲਾ ਡੇਢ ਲੱਖ ਰੁਪਏ ਦੀ ਝੋਟੀ ਸੀਗੀ।
ਹੂੰ।
ਤੇ ਇਹਦਾ ਬਈ ਐ ਮਾਰ ਦੇਣਾ ਥਾਪੜੇ ਨੂੰ ਤੇ ਵੀ ਗੱਲ ਸਾਰੀ ਕਿਸਮਤ ਤੇ ਆ ਕੇ ਮੁੱਕ ਜਾਂਦੀ ਹੈ ਹਨਾ।
ਹਾਂ।
ਤੇ ਵੀ ਉਹ ਜਦੋਂ ਇਹਨਾਂ ਨੇ ਸੇਲ ਕਰਤੀ ਝੋਟੀ ਤੇ ਉਹਨਾਂ ਨੇ ਭਾਈ ਘਰੇ ਜਾ ਕੇ ਚੈੱਕ ਕਰਾ ਲਈ, ਉਹ ਗੱਭਣ ਨਿਕਲੀ ਤਿੰਨ ਮਹੀਨੇ ਦੀ।
ਹੂੰ। ਗੱਬਣ ਨਿਕਲ ਆਈ।
ਇਹਨਾਂ ਨੇ ਚੈੱਕ ਨਹੀਂ ਕਰਾਈ ਮਾਮੇ ਨੇ। ਮਾਮੇ ਨੂੰ ਪਤਾ ਕੀ ਸੀਗਾ, ਉਹ ਤਾਰਾਂ ਦੇਈਗੀ ਝੋਟੀ, ਵਾਰੀ ਵਾਰ ਤਾਰਾਂ ਦੇਈਗੀ, ਚੈੱਕ ਕਰਾਈ ਨਹੀਂ। ਇਹ ਤਾਂ ਤਾਰਾਂ ਦੇਈ ਜਾਂਦੇ, ਤਾਰਾਂ ਦੇਈ ਜਾਂਦੇ, ਐ ਕਰੀ ਗਏ। ਇਹ ਭਾਈ ਅੱਜ ਕੱਲ ਹੁਣ ਆ ਵੀ ਨਾ ਰੱਖੋ ਵੀ ਤਾਰਾਂ ਦਿੰਦੇ ਆ। ਆਪਣੀਆਂ ਗਾਈ ਹੈਗਾ ਬਈ।
ਹੂੰ।
ਪਿਛਲੇ ਮਹੀਨੇ, ਪਿਛਲੀ ਵਾਰ ਜਦੋਂ ਸੂਈ ਸੀ, ਸੂਣ ਤੱਕ ਇਹ ਤਾਰਾਂ ਦਿੰਦੀ ਰਹੀ। ਚੱਲ ਜਦੋਂ ਭਾਈ ਅਸੀਂ ਪਹਿਲਾਂ ਟੀਕਾ ਭਰਾਤਾ, ਮਹੀਨੇ ਬਾਅਦ ਅਸੀਂ ਅਹ ਡੇਢ ਮਹੀਨੇ ਬਾਅਦ ਚਲ ਅਸੀਂ ਆਖਿਆ ਵੀ ਇੱਕ ਵਾਰੀ ਤਾਰਾਂ ਦੇਤੀਆਂ ਰਹਿਣ ਦੋ, ਆਪਾਂ ਦੂਜੀ ਵਾਰ ਫੇਰ ਟੀਕਾ ਭਰਾਵਾਂਗੇ।
ਠੀਕ ਹੈ।
ਅਸੀਂ ਦੋ ਮਹੀਨੇ ਹੀ ਲੰਘਾਤੇ।
ਹੂੰ।
ਅਸੀਂ ਤੀਜੇ ਮਹੀਨੇ ਡਾਕਟਰ ਕਹਿੰਦਾ ਵੀ ਚੱਲ ਇੱਕ ਵਾਰੀ ਆਪਾਂ ਚੈੱਕ ਕਰ ਲੈਣਾ ਵੀ ਟੀਕਾ ਐਵੇਂ ਭਰਦਾ ਨਹੀਂ।
ਚੈੱਕ ਕਰ ਲੈ।
ਉਹ ਡਾਕਟਰ ਸਾਹਿਬ ਬਹੁਤ ਸਿਆਣੇ ਨੇ, ਜਦਵਿੰਦਰ ਆਪਣੇ ਇੱਥੇ ਫਰਵਾਈ ਤੋਂ ਆਉਂਦਾ ਹੁੰਦਾ।
ਹੂੰ। ਠੀਕ ਹੈ।
ਤੇ ਫਿਰ ਅਸੀਂ ਜਦੋਂ ਉਹਦੇ ਵਾਂਗੂ ਪੱਟੀ, ਉਹ ਕਹਿੰਦਾ ਵੀਰੇ ਤਿੰਨ ਮਹੀਨੇ ਦੀ ਗੱਭਣ ਹੈਗੀ ਗਾਈ।
ਹੂੰ।
ਇਹ ਅਸੀਂ ਤਜਰਬਾ ਦੇਖਿਆ ਵੀ ਸੂਣ ਤੱਕ ਤਾਰਾਂ ਦੇਈ ਗਈ ਹੈ। ਇਹ ਹੁਣ ਪਸ਼ੂਆਂ ਤੇ ਇੰਨਾ ਨਾ ਕਰੋ।
ਦਈ ਗਈ ਆ।
ਸਾਡੀ ਮੈਂਸ ਉਹ ਉਹ ਖੜੀ ਆਪਣੀ ਜਿਹੜੀ ਆਹ ਮੈਂਸ ਇੱਧਰਲੇ, ਇਹ ਵੀ ਤਾਰਾਂ ਦੇਈ ਗਈ।
ਹੂੰ। ਸੂਣ ਤੱਕ।
ਨਾ ਸੂਣ ਤੱਕ ਨਹੀਂ ਹੋਣਾ, ਜਦੋਂ ਆਪਾਂ ਟੀਕਾ ਭਰਾਇਆ ਸੀਗਾ।
ਅੱਛਾ, ਠੀਕ ਆ। ਠੀਕ ਹੈ।
ਤੇ ਵੀਰੇ ਹੁਣ ਵੀ ਐ ਨਾ ਬਾਹਲਾ ਨਾ ਰੱਖਿਆ ਕਰੋ, ਪਰ ਚੈੱਕ ਜ਼ਰੂਰ ਕਰਵਾ ਲਿਆ ਕਰੋ ਹਨਾ ਪਸ਼ੂ ਚੈੱਕ।
ਚੈੱਕ ਕਰਵਾ ਲਗਾ, ਉਹੀ ਗੱਲ ਆ ਹੁਣ ਜਿਵੇਂ।
ਪਰ ਜਿਹੜਾ ਮੰਨ ਕੇ ਚੱਲ ਵੀ ਵਧੀਆ ਡਾਕਟਰ ਹੈਗਾ, ਉਹ ਚੈੱਕ ਕਰੇ ਬਿਨਾਂ ਟੀਕਾ ਨਹੀਂ ਭਰਦਾ ਹੈਗਾ, ਠੀਕ ਆ।
ਹੂੰ। ਟੀਕਾ ਨਹੀਂ ਭਰਦਾ, ਨਹੀਂ ਸਹੀ ਗੱਲ ਆ।
ਤੇ ਵੀ ਇਹ ਚੀਜ਼ ਹੁੰਦੀ ਹੈ ਵੀ ਚੈੱਕ ਜ਼ਰੂਰ ਕਰਵਾ ਲਿਆ ਕਰਵਾ ਲਿਆ ਕਰੋ, ਬਾਅਦ ਚ ਪਛਤਾਏ ਦਾ ਕੁਝ ਨਹੀਂ ਬਣਦਾ, ਕਿਉਂਕਿ ਹੁਣ ਝੋਟੀ ਵੇਚਤੀ ਤੇ ਹੁਣ ਉਹਦਾ ਅਗਲੇ ਦੀ ਕਿਸਮਤ ਆ, ਠੀਕ ਆ।
ਹੂੰ। ਕਿਸਮਤ ਆ, ਬਾਕੀ ਫਿਰ ਉਹੀ ਗੱਲ ਆ, ਫਿਰ ਤਾਂ ਕਿਸਮਤ ਕਹਿ ਕੇ ਸਾਰਨਾ ਪੈਂਦਾ।
ਚਲ ਆਪਾਂ ਤਾਂ ਕਹਿੰਦੇ ਪ੍ਰਮਾਤਮਾ ਅਗਲੇ ਨੂੰ ਵਾਧਾ ਕਰੇ ਹਨਾ, ਵੀ ਕੋਈ ਵੀ ਚੀਜ਼ ਆਪਾਂ ਦਿੱਤੀ ਉਹਨੂੰ ਵਾਧਾ ਕਰੇ।
ਵਾਧਾ ਕਰੇ। ਹੂੰ।
ਵੀ ਜਿਹੜੇ ਵੀਰ ਜਾਂ ਭੈਣਾਂ ਹੁਣ ਕਹਿੰਦੇ ਨੇ ਅਸੀਂ ਮੱਝਾਂ, ਵੀਰੇ ਮੱਝਾਂ ਅੱਗੇ ਤੁਹਾਡੀ ਮਰਜ਼ੀ ਹੈ, ਪਰ ਵੀ ਆਪਣਾ ਤਾਂ ਇਹ ਸੇਲ ਦਾ ਕੰਮ ਹੈ ਨਹੀਂ ਵੀਰੇ, ਅਸੀਂ ਤਾਂ ਘਰੇ ਮੱਝਾਂ ਰੱਖੀਆਂ ਹੋਈਆਂ ਨੇਗੀਆਂ।
ਘਰ ਹੀ ਰੱਖਿਆ ਹੋਈਆਂ।
ਬਾਕੀ ਵੀ ਹਜੇ ਥੋੜੀ ਜਿਹੀ ਤੇਜ਼ੀ ਵੱਧ ਹੈ, ਸਾਉਣ ਚ ਸੂਆ ਜਾ ਕੇ ਪੈ ਜਾਂਦਾ, ਉਦੋਂ ਮੱਝਾਂ ਦਾ ਰੇਟ ਟੁੱਟ ਜਾਂਦਾ ਗਾ, ਬਹੁਤ ਟੁੱਟ ਜਾਂਦਾ ਗਾ।
ਟੁੱਟ ਜਾਂਦਾ ਗਾ।
ਜਿਹੜੀ ਮੰਨ ਕੇ ਚੱਲੋ ਸਵਾ ਲੱਖ ਦੀ ਮੈਂਸ ਹੈਗੀ, ਅੱਸੀ ਪਚਾਸੀ ਦੀ ਆਪਾਂ ਨੂੰ ਵਧੀਆ ਬਾਰਾਂ ਤੇਰਾਂ ਲੀਟਰ ਵਾਲੀ, ਬਾਰਾਂ ਕੁ ਲੀਟਰ ਵਧੀਆ ਮੱਝ ਮਿਲੂਗੀ ਆਪਾਂ ਨੂੰ, ਠੀਕ ਹੈ।
ਹੂੰ। ਹੁਣ ਤਾਂ ਆਪਣੇ ਜਿਵੇਂ ਘਿਓ ਘੂ ਦਾ ਰੇਟ ਵੀ ਮੈਨੂੰ ਲੱਗਦਾ ਜ਼ਿਆਦਾ ਹੀ ਹੈਗਾ ਹਨਾ, ਕਿਉਂਕਿ ਗਰਮੀ ਆ ਕੁਛ ਤਾਂ।
ਬਹੁਤ ਜ਼ਿਆਦਾ ਹੋਇਆ ਪਿਆ, ਗਰਮੀ ਹੈ।
ਹੁਣ ਤਾਂ ਇਹ ਸਾਰਾ ਕੁਛ ਆਪ ਹੀ ਆ।
ਹਾਂ, ਇਹ ਚੀਜ਼ ਹੁੰਦੀ ਹੈ।
ਠੀਕ ਆ।
ਤੇ ਬਾਕੀ ਵਿੱਚ ਭੈਣਾਂ ਨੇ ਇਹ ਵੀ ਕੀਤੀ ਸੀ, ਕਿਉਂ ਆਪਾਂ ਫਿਰ ਦੋਨੇ ਵੀਡੀਓ ਪਾਉਣੇ ਨਾ, ਮੇਮਣੇ ਵਾਲੇ ਵੀ ਪਾਉਣੇ ਆ ਬੱਕਰੀਆਂ ਦੀ, ਵੀ ਅਸੀਂ ਮੇਮਣੇ ਲੈਣੇ ਨੇ।
ਤੇ ਹਾਂ, ਮੇਮਣੇ ਵਾਲੇ ਹੀ ਪਾਉਣੇ ਆ।
ਤੁਸੀਂ ਸਾਨੂੰ ਇੰਸਟਾ ਤੇ ਸਾਡੀ ਆਈਡੀ ਹੈਗੀ ਆ ਨਾ ਗ- Dhaliwal Gurleen, ਉਹ ਤੇ ਸਾਡਾ ਨੰਬਰ ਵੀ ਦਿੱਤਾ ਹੋਇਆ।
ਹੂੰ।
ਤੇ ਮੇਮਣੇ ਜੇ ਕਿਸੇ ਨੇ ਲੈਣੇ ਹੁਣ ਆਪਣੇ ਕੋਲ ਹੈਗੇ ਨੇ ਹੁਣ ਅੱਠ ਦਸ ਮੇਮਣੇ, ਤੇ ਕੋਈ ਚੱਕਰ ਨਹੀਂ ਹੈਗਾ ਵੀਰੇ, ਜੇ ਲੈਣੇ ਨੇ ਤਾਂ ਦੱਸ ਦਿਓ।
ਹੂੰ।
ਜਿਹੜੀ ਉਹ ਭੈਣ ਨੇ ਸਾਨੂੰ ਮੈਸੇਜ ਕੀਤਾ ਸੀਗਾ ਵੀ, ਪਰ ਅਸੀਂ ਆਏ ਆ ਵੀ ਸਾਡੇ ਕੋਲੇ ਵੀ ਅਸੀਂ ਪਹੁੰਚਦੇ ਨਹੀਂ ਕਰ ਸਕਦੇ ਥੋੜਾ ਜਿਹਾ ਹਨਾ, ਸਾਨੂੰ ਹਜੇ ਦਿੱਕਤ ਹੈਗੀ, ਸਾਡਾ ਕੰਮ ਚੱਲ ਰਿਹਾ, ਕੰਮ ਥੋੜਾ ਜਿਹਾ ਸਿਰ ਤੋਂ ਉੱਤੋਂ ਨਹੀਂ ਹੋਇਆ ਪਿਆ ਕਿ ਮੂਹਰੇ ਹੁਣ ਕਣਕ ਦੀ ਵਾਢੀ ਦਾ ਟਾਈਮ ਹੋ ਗਿਆ ਹਨਾ, ਤੇ ਤਾਂ ਕਰਕੇ।
ਹਾਂ। ਵੈਸੇ ਅਸੀਂ ਹੂੰ ਕਣਕ ਦੀ ਵਾਢੀ ਦਾ ਟਾਈਮ ਹੋ ਗਿਆ। ਬਾਕੀ ਕਮੈਂਟ ਜਿਹੜੇ ਕੀਤੇ ਸੀ ਆਪਾਂ ਰਿਪਲਾਈ ਵੀ ਵੀ ਕਿਹੜਾ ਪਿੰਡ ਪੁੱਛਿਆ ਵੀ ਸੀ, ਪਰ ਚਲੋ ਉਹਨਾਂ ਦਾ ਰਿਪਲਾਈ ਤਾਂ ਨਹੀਂ ਹਜੇ ਆਇਆ।
ਹਾਂ, ਇਹ ਪੁੱਛਿਆ ਸੀ ਉਹਨਾਂ ਨੇ, ਐ ਕਿਹਾ ਸੀ ਵੀ ਸਾਨੂੰ ਰਿਪਲਾਈ ਜ਼ਰੂਰ ਦੇ ਦਿਓ।
ਹੂੰ।
ਬਈ ਅਸੀਂ ਰਿਪਲਾਈ ਹਰ ਇੱਕ ਕਿਸੇ ਦਾ ਹੀ ਦਿੰਦੇ ਆ। ਮੈਂ ਤਾਂ ਮੈਸੇਜ ਹੀ ਪੜ੍ਹੀਆਂ, ਚਾਹੇ ਚਾਰ ਸੌ ਮੈਸੇਜ ਹੋ ਗਿਆ, ਚਾਹੇ ਪੰਜ ਸੌ, ਉਹਨਾਂ ਦੇ ਮੈਨੂੰ ਟਿੱਕ ਲਾ ਦਿੰਦੇ ਨੇ ਐਂ ਜੇ ਹਨਾ, ਜਿਹੜੇ ਦਿਲ ਜੇ ਹੁੰਦੇ ਨੇਗੇ, ਫਿਰ ਉਹ ਮੈਨੂੰ ਪਤਾ ਲੱਗ ਜਾਂਦਾ ਵੀ ਇਹ ਨਵਾਂ ਮੈਸੇਜ ਆਇਆਗਾ, ਮੈਂ ਰਿਪਲਾਈ ਜ਼ਰੂਰ ਕਰਦੀ ਆਂਗੀ ਆਪਣਾ।
ਹੂੰ, ਹਰ ਕਿਸੇ ਦਾ। ਹਾਂ ਹਾਂ, ਜ਼ਰੂਰ ਕਰਨਾ ਕਰਨਾ ਚਾਹੀਦਾ ਜੀ, ਕੋਈ ਉਮੀਦ ਨਾਲ ਹੀ ਕਰਦਾ ਮੈਂ।
ਨਹੀਂ, ਉਮੀਦ ਨਾਲ ਹੀ ਮੈਸੇਜ ਕਰਦਾ ਹਨਾ, ਜੇ ਕੋਈ ਆਪਾਂ ਨੂੰ ਪਿਆਰ ਕਰਦਾਗਾ ਤੇ ਆਪਣੀ ਤਾਂ ਹੀ ਵਿਚਾਰਾ ਵੀਡੀਓ ਦੇਖਦਾ, ਕਿਸ ਨਾਲ ਕਿਹਦੇ ਕੋਲੇ ਸਮਾਂਗਾ ਵੀ, ਕਿਉਂਕਿ ਚੰਗੀਆਂ ਚੀਜ਼ਾਂ ਅੱਜ ਕੱਲ੍ਹ ਬਹੁਤ ਲੋਕ ਘੱਟ ਦੇਖ ਰਹੇ ਨੇ।
ਹਾਂ। ਹੂੰ, ਸਮਾਂ ਗਾ।
ਪਰ ਮੈਨੂੰ ਕਮਲ ਇਸ ਚੀਜ਼ ਦੀ ਖੁਸ਼ੀ ਹੁੰਦੀ ਆ ਕਿ ਆਪਣੀਆਂ ਵੀਡੀਓ ਦੇਖ ਕੇ ਅਗਲਾ ਕਹਿੰਦਾ ਵੀ। ਤੇ ਇੱਕ ਗੱਲ ਹੋਰ, ਜਿਵੇਂ ਹੁਣ ਜੇ ਆਪਾਂ ਮੰਨ ਕੇ ਚੱਲ ਕਹਿੰਦੇ ਹੁੰਦੇ ਨੇ ਦੋ ਬੇੜੀਆਂ ਤੇ ਚੜਨ ਵਾਲਾ ਬੰਦਾ ਪਾਰ ਨਹੀਂ ਹੁੰਦਾ, ਜੇ ਆਪਾਂ ਵਿੱਚ ਹੁਣ ਇਹਨਾਂ ਦੇ ਆਪਾਂ ਵੇਚ ਬਚਾਈ ਵਾਲਾ ਕੰਮ ਕਰ ਲਈਏ, ਵਪਾਰ ਵਾਲਾ ਨਹੀਂ, ਅੱਜ ਕੱਲ੍ਹ ਨਾ ਕੁਛ ਨਹੀਂ ਵਾਲਾ, ਝੂਠ ਵੀ ਬਹੁਤ ਬੋਲਦੇ ਨੇ ਲੋਕ।
ਵਪਾਰ ਵਾਲਾ ਬੋਲਦੇ ਨਹੀਂ ਆ, ਵਿੱਚ ਰਿਆਂ ਦੇ ਲੱਗ ਜਾਂਦਾ ਵੀ ਤੁਸੀਂ ਨਾਲ ਸੇਲ ਪਰਚੇਜ ਦਾ ਕੰਮ ਕਰੋ।
ਨਹੀਂ ਸੇਲ ਨਾ ਨਾ ਹੀ ਨਹੀਂ, ਅਸੀਂ ਨਹੀਂ ਕਰਨਾ ਵੀਰੇ।
ਇਹ
ਤੇ ਇਹ ਇਹਦੇ ਵਾਂਗੂ ਕਿਉਂਕਿ ਥਾਂ ਥਾਂ ਤੇ ਜਾ ਕੇ ਭਕਾਈ ਬਹੁਤ ਕਰਨੀ ਪੈਂਦੀ ਹੈ।
ਪਕਾਈ, ਬਾਕੀ ਇਹਦਾ ਵਿਹਲਾ ਬੰਦਾ ਚਾਹੀਦਾ।
ਹੁਣ ਜਿਹੜਾ ਵੀ ਵਿਚਾਰੇ ਜਿਹੜੇ ਮਿਹਨਤ ਕਰਦੇ ਨੇ ਹਨਾ, ਚਲੋ ਵਪਾਰ ਦਾ ਕੰਮ ਕਰਦੇ ਨੇ, ਮਿਹਨਤ ਵਿਚਾਰੇ ਉਹ ਵੀ ਬਹੁਤ ਕਰਦੇ ਨੇ, ਆਪਾਂ ਇਹ ਨਹੀਂ ਕਹਿੰਦੇ, ਪਰ ਸਾਥੋਂ ਵੀਰੇ ਇੰਨਾ ਪਿੰਡਾਂ 'ਚ ਨਹੀਂ ਫਿਰਿਆ ਜਾਂਦਾ, ਅਸੀਂ ਬੰਦੇ ਘੱਟ ਆਂਗੇ।
ਕਰਦੇ ਨੇ। ਹੂੰ, ਬਾਕੀ ਹੋਇਆ ਨਹੀਂ ਜਾਂਦਾ, ਉਹੀ ਗੱਲ ਆ ਇੱਧਰ
ਨਹੀਂ ਨਹੀਂ ਇੰਨੇ ਪਾਸੇ ਨਹੀਂ, ਕਿਉਂਕਿ ਜੇ ਆਪਾਂ ਦੋ ਪਾਸੇ ਹੋ ਗਏ ਫਿਰ ਇੱਕੋ ਕਾਰੋਬਾਰ ਫੇਲ ਹੋਊਗਾ, ਠੀਕ ਆ, ਫਿਰ ਇਹ ਫੇਲ ਹੋ ਜੂ।
ਹੋਊਗਾ।
ਇਹ ਜਿਹੜਾ ਹੁਣ ਦੁੱਧ ਵਾਲਾ ਕਾਰੋਬਾਰ ਹੈ ਫੇਲ ਹੋਣ ਵਾਲਾ ਹੈ ਨਹੀਂਗਾ ਕਾਰੋਬਾਰ, ਇਹ ਤਾਂ ਆਪਾਂ ਦਹੀਂ ਵੀ ਬਣਾ ਕੇ ਜਿਵੇਂ ਮਰਜ਼ੀ ਉਹ ਕਰ ਸਕਦੇ ਹਾਂ ਹਨਾ, ਤੇ ਦੁੱਧ ਦਾ ਕੰਮ ਜਮਾ ਬੰਦ ਨਹੀਂ ਹੁੰਦਾ ਹੈਗਾ, ਫੇਲ ਨਹੀਂ ਹੁੰਦਾ।
ਹਾਂ, ਇਹ ਨਹੀਂ ਗਾ। ਹਾਂ, ਸਹੀ ਗੱਲ ਆ।
ਵੀ ਉਹ ਇੱਕ ਪਾਸੇ ਤਾਂ ਹੈਗੇ ਆ, ਫਿਰ ਇੰਨੇ ਪਾਸੇ ਬਹੁਤ ਔਖਾ ਹੈਗਾ, ਫਿਰ ਘਾਟਾ ਖਾਵਾਂਗੇ ਆਪਦੇ ਬਿਜ਼ਨਸ ਦੇ ਵਿੱਚ ਕੀ ਫਾਇਦਾ ਗਾ।
ਨਹੀਂ ਹੋਇਆ ਨਹੀਂ ਜਾਂਦਾ ਇੰਨੇ ਪਾਸੇ।
ਹੁਣ ਆਪਾਂ ਇੱਕ ਪਾਸੇ ਤਾਂ ਹੈਗੇ ਨਾ, ਬਾਕੀ ਆਪਣਾ ਸਬਜ਼ੀ ਦਾ ਕੰਮ ਹੈ, ਬੱਕਰੀਆਂ ਦਾ ਵੀ, ਚੱਲ ਬੱਕਰੀਆਂ ਦਾ ਵੀ ਐ ਲੋਟ ਹੋਈ ਜਾਂਦਾ ਵੀ ਡੈਡੀ ਲੈ ਜਾਂਦੇ ਨੇ ਸਵੇਰੇ, ਉਹ ਸ਼ਾਮ ਨੂੰ ਲੈ ਕੇ ਆਉਂਦੇ ਨੇ।
ਹੂੰ, ਸਬਜ਼ੀ ਦਾ ਕੰਮ ਆ, ਲੈ ਜਾਂਦੇ ਨੇ। ਇਹ ਤਾਂ ਜ਼ਰੂਰੀ ਆ, ਪਰ ਐ ਬਾਹਲੇ ਪਾਸੇ ਨਹੀਂ ਹੋਇਆ ਜਾਂਦਾ ਜਦੋਂ, ਕਿਉਂਕਿ ਇੱਕ ਤਾਂ ਬੰਦੇ ਘੱਟ ਹੁੰਦੇ ਨੇ।
ਬੰਦੇ ਘੱਟ ਹੁੰਦੇ ਆ।
ਹੂੰ, ਇੱਕ ਜੇ ਐਂ ਵੀ ਹੋ ਜਾਂਦਾ।
ਬਾਕੀ ਨਹੀਂ ਕਮਲਾ ਪਤਾ ਕੀ ਆ, ਜੇ ਆਪਾਂ ਇੱਕ ਕਿੱਤਾ ਫੜ ਲਈਏ ਦਿਲੋਂ ਕਰਦੇ ਆ, ਉਹ ਚ ਨਫਾ ਹੁੰਦਾ ਗਾ, ਠੀਕ ਆ, ਇਹ ਚੀਜ਼ ਹੈਗੀ ਵੀ ਹੁਣ ਬੰਦਾ ਸਾਰਾ ਦਿਨ ਇਹ 'ਚ ਸੁਰਤ ਭੁੱਲ ਜਾਂਦੀ ਹੈ ਵੀ ਆਪਾਂ ਇਹੀ ਮਨ ਲਾ ਕੇ ਇਹ ਕਿੱਤਾ ਹੀ ਕਰਦੇ ਆ ਆਪਾਂ, ਜਿਵੇਂ ਜਿਵੇਂ ਆਪਾਂ ਨੂੰ ਹੰਗਾਰਾ ਮਿਲੂਗਾ ਇਸੇ ਕਾਰੋਬਾਰ 'ਚ ਆਪਾਂ ਵਾਧਾ ਕਰਾਂਗੇ, ਹੋਰ ਨਹੀਂ ਕਰਨਾ ਆਪਾਂ ਕਿਸੇ ਵੀ ਚੀਜ਼ 'ਤੇ ਹਨਾ।
ਨਫਾ ਹੁੰਦਾ। ਸਹੀ ਗੱਲ ਆ। ਵਾਧਾ ਕਰਾਂਗੇ।
ਜਿਵੇਂ ਆਪਣਾ ਖੇਤੀ ਵਾਲਾ ਕੰਮ, ਆਪਣਾ ਬੱਕਰੀਆਂ ਵਾਲੇ ਦੋ Farm ਹੀ ਨੇ ਆਪਣੇ, ਹੋਰ ਨਹੀਂ ਆਪਾਂ ਕਰਨਾ ਹੈਗਾ ਵੀ ਇਹ ਸਹੀ ਹੈ, ਮੱਝਾਂ ਹੀ ਵਧਾਉਣੀਆਂ ਨੇ ਆਪਾਂ।
ਠੀਕ ਹੈ। ਹੂੰ, ਸਹੀ ਹੈ ਇਹ।
ਹੁਣ ਇੱਕ ਗੱਲ ਹੋਰ ਆ ਵੀਰੇ, ਜੇ ਕਿਸੇ ਕੋਲੇ ਜਰਸੀ ਗਾਂ ਵਧੀਆ ਹੋਵੇ, ਵਧੀਆ ਉਹਦੀ ਦੁੱਧ ਦੇਣ ਵਾਲੀ ਵਧੀਆ ਗਾਂ ਵੀ ਜਾਇਜ਼ ਜਿਹਾ ਰੇਟ ਹੋਵੇ, ਅਸੀਂ ਹੁਣ ਸਾਨੂੰ ਵੀਰੇ ਨੇ ਸਲਾਹ ਦਿੱਤੀ ਸੀ ਵੀ ਤੁਸੀਂ ਵਿੱਚ ਹੁਣ ਗਰਮੀ 'ਚ ਦੁੱਧ ਘਟੂਗਾ ਵੀ ਦੋ ਗਾਈਆਂ ਪਾ ਲਿਓ, ਵਧੀਆ ਉਹਨਾਂ ਦਾ ਵੀ ਮੱਝਾਂ ਵਰਗੇ ਦੁੱਧ ਹੁੰਦਾਗਾ।
ਹੂੰ ਹੂੰ ਹਾਂ, ਤੁਹਾਡੇ ਨਾਲ। ਹੂੰ ਹੂੰ ਤੇ
ਵੀਰ ਬਣ ਕੇ ਸਾਡਾ ਇੰਸਟਾ ਤੇ ਹਨਾ ਸਾਡਾ ਨੰਬਰ ਦਿੱਤਾ ਹੋਇਆ, ਹਾਂ, ਤੇ ਸਾਨੂੰ ਮੈਸੇਜ ਹੀ ਕਰ ਦਿਓ ਬਸ, ਅਸੀਂ ਫੋਨ ਆਪ ਹੀ ਕਰ ਲਾਂਗੇ, ਆਪਦਾ ਨੰਬਰ ਲਿਖ ਕੇ ਸਾਨੂੰ ਮੈਸੇਜ ਜ਼ਰੂਰ ਕਰ ਦਿਓ।
YouTube ਤੇ ਵੀ ਨੰਬਰ ਆਪਣਾ, ਤੇ ਸਾਡੇ ਨਾਲ ਸੰਪਰਕ ਕਰ ਲਿਓ ਜੇ, ਮੈਸੇਜ ਕਰ ਲਿਓ। ਹੂੰ
ਤੇ ਕਿਉਂਕਿ ਹੁਣ ਉਹਦੇ ਵਾਂਗੂ ਵੀ ਇੰਨੀ ਹੁਣ ਹੈ ਨਹੀਂ ਟਾਈਮ ਜ਼ਿਆਦਾ ਲੰਬੇ ਸਮੇਂ ਦੀ ਵੀਡੀਓ ਬਣਾਉਣ, ਹੁਣ ਸਾਡਾ ਧਾਰਾਂ ਦਾ ਟਾਈਮ ਹੋ ਗਿਆ ਤੇ ਡਿਊਟੀ ਅਸੀਂ ਸਾਂਭਣੀ ਆ, ਸਾਰੇ ਬੰਦੇ ਸਾਡੇ ਆ ਗਏ ਧਾਰਾਂ ਚੋਣ ਵਾਲੇ।
ਹੂੰ ਹਾਂ,
ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਧੰਨਵਾਦ ਜੀ।
ਉਹ ਤੱਕ ਲਈ ਧੰਨਵਾਦ ਜੀ।
ਜੇ ਸਾਡੀ ਵੀਡੀਓ ਵਧੀਆ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਪਰ ਸਾਨੂੰ ਪਿਆਰ ਤੁਸੀਂ ਬਹੁਤ ਜ਼ਿਆਦਾ ਦਿੱਤਾ, ਥੋੜੇ ਟਾਈਮ ਦੇ ਵਿੱਚ ਅਸੀਂ ਬਾਅਦ ਚ ਟਾਈਮ ਆ ਜਿਹੜਾ ਪੂਰਾ ਕਰ ਲਿਆ ਹਨਾ, ਬਹੁਤ ਪਿਆਰ ਦਿੱਤਾ, ਬਹੁਤ ਜ਼ਿਆਦਾ, ਬਹੁਤ ਵੱਡੀ ਗੱਲ ਹੈ ਇਹ, ਇੰਨਾ ਪਿਆਰ ਇੱਕ ਨਵੇਂ ਯੂਟਿਊਬਰ ਨੂੰ ਮਿਲਣਾ ਹਨਾ।
ਹਾਂ। ਹੂੰ, ਸਹੀ ਗੱਲ, ਬਹੁਤ ਵੱਡੀ ਗੱਲ ਹੁੰਦੀ ਆ।
ਤੇ ਅਸੀਂ ਤਾਂ ਕਹਿੰਦੇ ਵੀ ਜਿਹੜੇ ਨਵੇਂ ਯੂਟਿਊਬਰ ਨੇ, ਜੇ ਸਾਰੀਆਂ ਭੈਣਾਂ ਹਨਾ ਨਵਾਂ ਕਿੱਤਾ ਕਰਦੇ, ਸਾਰਿਆਂ ਨੂੰ ਇੰਨਾ ਪਿਆਰ ਦਿਓ, ਕਿਉਂਕਿ ਅਗਲੇ ਨੂੰ ਹੌਸਲਾ ਮਿਲਦਾ ਗਾ ਹੈ ਵੀ ਸਾਰਿਆਂ ਨੂੰ ਇੰਨਾ ਪਿਆਰ ਦਿਓ।
ਹੂੰ, ਸਹੀ ਗੱਲ ਆ। ਦੋ ਸਹੀ ਗੱਲ ਆ। ਹੂੰ,
ਜਿਹੜਾ ਵੀ ਵਿਚਾਰਾ ਕੋਈ ਵੀ ਕਿੱਤਾ ਕਰਦਾ, ਆਪਾਂ ਕਿਸੇ ਨੂੰ ਨਹੀਂ ਮਾੜਾ ਕਹਿੰਦੇ, ਉਹ ਵੀ ਆਪਣੇ ਵਾਂਗੂ ਮਿਹਨਤ ਕਰਦੇ ਨੇ, ਸਾਰੀ ਮਿਹਨਤ ਕਰਦੇ ਨੇ ਨਾ, ਸਾਰਿਆਂ ਨੂੰ ਤੁਸੀਂ ਪਿਆਰ ਦਿਓ।
ਮਿਹਨਤ ਕਰਦੇ ਨੇ, ਮਿਹਨਤ ਕਰਦੇ ਨੇ। ਹਾਂਜੀ ਦੋਸਤੋ, ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ।